Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਜਦੋਂ ਗੱਲ ਹੁੰਦੀ ਹੈ ਸਾਡੀ ਜ਼ਿੰਦਗੀ ਦੇ ਨਾਲ ਮੇਲ ਖਾਂਦੀਆਂ ਖੇਡਾਂ ਦੀ, ਤਾਂ ਉਸ ਵਿੱਚ ਜ਼ਿਕਰ ਹੁੰਦਾ ਐਥਲੈਟਿਕਸ ਦਾ ਤੇ ਖਾਸ ਤੌਰ ਤੇ ਦੌੜਾਂ ਦਾ, ਕਿਉਂਕਿ ਇੱਕ ਅਜਿਹੀ ਖੇਡ ਹੈ ਜੋ ਜ਼ਿੰਦਗੀ ਦੀ ਤਰਜਮਾਨੀ ਕਰਦੀ ਹੈ। ਦੌੜਨਾ, ਰਫਤਾਰ ਵਿੱਚ ਰਹਿਣਾ, ਅੱਗੇ ਵਧਣਾ, ਇਹ ਖੇਲ ਸਿਖਾਉਂਦੀ ਵੀ ਹੈ ਅਤੇ ਇਸ ਦੇ ਨੁਕਤੇ ਵੀ ਇਸ ਚੀਜ਼ ਨੂੰ ਉਭਾਰਦੇ ਨੇ। ਅਤੇ ਇਸੇ ਖੇਡ ਬਾਰੇ, ਖਾਸ ਤੌਰ ਤੇ ਦੌੜਾਂ ਬਾਰੇ ਅੱਜ ਚਰਚਾ ਕਰਾਂਗੇ, ਤਫਸੀਲ ਵਿੱਚ ਗੱਲ ਕਰਾਂਗੇ। ਤੇ ਇਸ ਵਿਸ਼ੇ ਬਾਰੇ ਗੱਲ ਕਰਨ ਲਈ ਸਾਡੇ ਕੋਲ ਮੌਜੂਦ ਨੇ ਅੰਤਰਰਾਸ਼ਟਰੀ ਪੱਧਰ ਦੇ ਐਥਲੀਟ ਰਮਨਦੀਪ ਕੌਰ। ਉਹਨਾਂ ਨਾਲ ਗੱਲ ਕਰਾਂਗੇ। 400 ਮੀਟਰ ਦੀ ਦੌੜ ਵਿੱਚ ਮੁਹਾਰਤ ਰੱਖਦੇ ਨੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਤੇ ਆਪਾਂ ਗੱਲ ਐਥਲੈਟਿਕਸ ਦੀ ਵੀ ਕਰਾਂਗੇ, ਤੁਹਾਡੇ ਖੇਡ ਸਫ਼ਰ ਦੀ ਵੀ ਕਰਾਂਗੇ। ਸ਼ੁਰੂ ਵਿੱਚ ਜਾਣਾਂਗੇ ਤੁਹਾਡੇ ਬਾਰੇ ਕਿ ਤੁਸੀਂ ਕਿਹੜੇ ਇਲਾਕੇ ਨਾਲ ਸੰਬੰਧ ਰੱਖਦੇ ਹੋ ਤੇ ਖੇਡਾਂ ਦੇ ਖੇਤਰ ਵੱਲ ਤੁਹਾਡਾ ਕਿਵੇਂ ਆਉਣਾ ਹੋਇਆ?
ਹਾਂਜੀ, ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਤੁਹਾਡਾ ਬਹੁਤ-ਬਹੁਤ।
ਜੀ।
ਅਤੇ ਮੈਂ ਖੇਡਾਂ ਵਿੱਚ ਜੀ 8th class ਵਿੱਚ ਸੀਗੀ। ਮੈਂ ਪਿੰਡ ਸ਼ਾਹਪੁਰ ਤੋਂ ਬਿਲੋਂਗ ਕਰਦੀ ਹਾਂ, ਦੁਰਾਹੇ ਕੋਲ ਪੈ ਜਾਂਦਾ ਹੈ, ਲੁਧਿਆਣਾ ਜ਼ਿਲ੍ਹਾ ਦਾ ਪਿੰਡ ਹੈ।
ਅੱਛਾ ਜੀ। ਜੀ।
ਅਤੇ ਉਸ ਟਾਈਮ ਅਸੀਂ ਦਸ਼ਮੇਸ਼ ਸਕੂਲ ਦੇ ਵਿੱਚ ਪੜ੍ਹਦੇ ਸੀ ਅਤੇ ਪਹਿਲੀ ਵਾਰ ਹੋਇਆ ਸੀਗਾ ਕਿ ਫਿਜ਼ੀਕਲ ਦੇ ਵਿੱਚ ਕੰਪਲਸਰੀ ਸਬਜੈਕਟ ਕਰਤਾ ਸੀਗਾ।
ਜੀ।
ਅਤੇ ਸਾਡਾ ਸਕੂਲ ਪ੍ਰਾਈਵੇਟ ਸੀਗਾ ਅਤੇ ਉਹਨਾਂ ਨੇ ਜਿੱਦਾਂ ਸਾਨੂੰ ਕਿਹਾ ਕਿ ਤੁਸੀਂ ਸਪੋਰਟਸ ਕਰਨੀ ਹੈ, ਅਤੇ ਠੀਕ ਸੀਗੇ, ਵਧੀਆ ਸੀਗੇ, ਸਪੋਰਟਸ ਕਰਦੇ ਰਹਿੰਦੇ ਸੀ ਆਪਾਂ, ਜਿਵੇਂ ਪਿੱਚੋ ਖੇਡਣੀ ਜਾਂ ਗੈਲਰੀਆਂ ਖੇਡਣੀਆਂ ਹੈ ਨਾ।
ਹੂੰ। ਜੀ।
ਅਤੇ ਥੋੜ੍ਹਾ ਲੱਗਿਆ ਅਤੇ ਫਿਰ ਉਸ ਵਕਤ ਮੈਂ ਖੋ ਖੋ ਸਟਾਰਟ ਕੀਤੀ ਸੀਗੀ।
ਅੱਛਾ ਜੀ।
ਖੋ ਖੋ ਮੈਂ ਅਤੇ ਮੇਰੀ ਭੈਣ ਦੋਨਾਂ ਨੇ ਕੀਤੀ ਸੀਗੀ ਅਸੀਂ ਸਟਾਰਟ, ਅਤੇ ਉਹ ਵੀ ਵਧੀਆ ਮੇਰੇ ਵਾਂਗ ਹੀ ਸੀਗੀ, ਗੋਡ ਗਿਫਟਡ ਸੀਗੇ, ਨੈਚੁਰਲ ਟੈਲੈਂਟਡ ਸੀਗੇ, ਜਿੱਦਾਂ ਸਪੀਡ ਸੀਗੀ, ਬੇਸਿਕ ਸਪੀਡ।
ਜੀ। ਜੀ। ਜੀ।
ਅਤੇ ਉਹ ਖੋ ਖੋ ਸਟਾਰਟ ਕੀਤੀ ਅਤੇ ਪਹਿਲੇ ਸਾਲ ਹੀ ਵਧੀਆ ਕਰ ਗਏ ਅਤੇ ਉਹਦੇ ਵਿੱਚ ਡਿਸਟ੍ਰਿਕਟ 'ਚ ਸਿਲੈਕਸ਼ਨ ਹੋ ਗਈ, ਡਿਸਟ੍ਰਿਕਟ ਤੋਂ ਅੱਗੇ ਸਟੇਟ 'ਚ ਸਿਲੈਕਸ਼ਨ ਹੋ ਗਈ ਅਤੇ ਵਧੀਆ ਮਤਲਬ ਪੁਜ਼ੀਸ਼ਨ ਆ ਗਈ ਸਾਡੀ ਉੱਥੋਂ।
ਜੀ। ਜੀ।
ਇੱਦਾਂ ਹੀ ਸਫ਼ਰ ਸ਼ੁਰੂ ਹੋ ਗਿਆ ਖੋ ਖੋ ਤੋਂ। ਫਿਰ ਨਾਲ ਹੀ ਐਥਲੈਟਿਕਸ ਦੇ ਵਿੱਚ ਆ ਗਏ ਇਵੈਂਟਸ।
ਜੀ। ਜੀ।
ਅਤੇ ਫਸਟ ਈਅਰ 'ਚ ਹੀ ਜਦੋਂ ਸੀਗੇ ਅਸੀਂ 8th class 'ਚ, ਅਤੇ ਮੈਂ ਜ਼ੋਨ ਦੀ ਬੈਸਟ ਐਥਲੀਟ ਬਣ ਗਈ।
ਜੀ।
ਅਤੇ ਫਿਰ ਡਿਸਟ੍ਰਿਕਟ ਪਾਰਟੀਸਪੇਟ ਕੀਤਾ, ਡਿਸਟ੍ਰਿਕਟ ਦੀ ਵੀ ਬੈਸਟ ਐਥਲੀਟ ਬਣ ਗਈ।
ਹੂੰ।
ਔਰ ਉਹੀ ਟ੍ਰੇਨਿੰਗ ਹੁੰਦੀ ਸੀ ਅੱਠਵਾਂ ਨੌਵਾਂ ਪੀਰੀਅਡ ਕਲਾਸ ਸਕੂਲ ਦਾ।
ਜੀ।
ਅਤੇ ਬਸ ਉਹਦੇ ਨਾਲ ਫਿਰ ਸ਼ੁਰੂ ਕੀਤਾ ਅਤੇ ਇੱਦਾਂ ਹੀ ਸਟੇਟ 'ਚ ਸਿਲੈਕਸ਼ਨ ਹੋ ਗਈ। ਸਟੇਟ 'ਚੋਂ ਪਹਿਲੇ ਸਾਲ ਹੀ ਮੇਰੀ ਨੈਸ਼ਨਲ ਲਈ ਕੈਂਪ ਲਈ ਸਿਲੈਕਸ਼ਨ ਹੋ ਗਈ ਸੀਗੀ।
ਹੂੰ ਹੂੰ।
ਬਟ ਸਕੂਲ ਪ੍ਰਾਈਵੇਟ ਸੀਗਾ ਅਤੇ ਉਹਨਾਂ ਨੇ ਜ਼ਿਆਦਾ ਮਤਲਬ ਪਤਾ ਨਹੀਂ ਲੈਟਰ ਆਈ ਜਾਂ ਨਹੀਂ ਆਈ, ਮਤਲਬ ਮੇਰਾ ਉਹਨਾਂ ਨੇ ਸਿਲੈਕਟ ਕਰਿਆ ਸੀ ਕੈਂਪ ਲਈ ਅਤੇ ਮੈਂ ਨਹੀਂ ਗਈ।
ਜੀ।
ਜੀ।
ਅਤੇ ਉਸ ਤੋਂ ਬਾਅਦ 'ਚ ਪਲੱਸ 2 ਤੱਕ ਇੱਦਾਂ ਹੀ ਚੱਲਦਾ ਰਿਹਾ ਸਾਰਾ ਸਫ਼ਰ।
ਜੀ।
ਅਤੇ ਫਿਰ ਮੈਂ ਕਾਲਜ ਵਿੱਚ ਜਾ ਕੇ ਪ੍ਰੋਫੈਸ਼ਨਲੀ ਸ਼ੁਰੂ ਕੀਤੀ ਸੀਗੀ।
ਜੀ।
ਹਾਂਜੀ।
ਸੋ ਤੁਹਾਡਾ ਜਿਹੜਾ ਸਫ਼ਰ ਸ਼ੁਰੂ ਹੋਇਆ ਉਹ ਖੋ ਖੋ ਤੋਂ ਹੋਇਆ। ਅੱਜ ਅਸੀਂ ਤੁਹਾਨੂੰ ਇੱਕ ਐਥਲੀਟ ਵਜੋਂ ਜਾਣਦੇ ਹਾਂ, ਉਸ ਸੰਬੰਧੀ ਗੱਲ ਕਰ ਰਹੇ ਹਾਂ, ਪਰ ਖੋ ਖੋ ਤੋਂ ਤੁਹਾਡਾ ਸਫ਼ਰ ਸ਼ੁਰੂ ਹੋਇਆ ਤੇ ਫਿਰ ਤੁਸੀਂ ਐਥਲੈਟਿਕਸ ਵੱਲ ਆਏ, ਦੌੜਾਂ ਵੱਲ ਆਏ।
ਖੋ ਖੋ ਤੋਂ। ਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਮਦਦ ਕੀਤੀ ਖੋ ਖੋ ਨੇ ਤੁਹਾਨੂੰ ਕਿ ਇੱਕ ਚੰਗਾ ਐਥਲੀਟ ਬਣਨ ਵਿੱਚ?
ਹਾਂਜੀ, ਬਿਲਕੁਲ ਮਦਦ ਕੀਤੀ ਹੈ। ਮੇਰੇ ਕੋਚ ਸੀਗੇ ਪਹਿਲਾਂ, ਸੁਰਿੰਦਰ ਮੈਮ ਸੀਗੇ ਸਾਡੇ ਲੁਧਿਆਣੇ ਤੋਂ ਹੀ।
ਜੀ ਜੀ।
ਅਤੇ ਮੈਂ ਵਧੀਆ ਸੀਗੀ, ਉਹ ਕਹਿੰਦੇ ਹੁੰਦੇ ਸੀਗੇ ਕਿ ਇਹ ਬਹੁਤ ਚੰਗੀ ਹੈ, ਇਹਦੇ ਇੱਕ ਪਾਸਿਓਂ ਸੋਨਾ, ਇੱਕ ਪਾਸਿਓਂ ਕਹਿੰਦੇ ਹੁੰਦੇ ਸੀ ਮਿੱਟੀ ਹੈ, ਕਿਉਂਕਿ ਮੈਂ ਬੈਸਟ ਚੇਜਰ ਸੀਗੀ ਆਪਣੇ ਪੂਰੇ ਤਕਰੀਬਨ ਤਕਰੀਬਨ ਪੰਜਾਬ 'ਚ ਹੀ ਵਧੀਆ ਸੀਗੀ ਮੈਂ।
ਜੀ। ਅੱਛਾ ਜੀ। ਜੀ।
ਅਤੇ ਜਿਹੜੀ ਰਨਿੰਗ ਕਰਦੀ ਸੀਗੀ ਉਹ ਮੈਂ ਟੈਕਨੀਕਲੀ ਘੱਟ ਸਾਊਂਡ ਸੀਗੀ, ਕਿਉਂਕਿ ਪਹਿਲਾਂ ਬੇਸ ਨਹੀਂ ਸੀ, ਕੋਆਰਡੀਨੇਸ਼ਨ ਨਹੀਂ ਸੀਗਾ।
ਹੂੰ ਹੂੰ ਹੂੰ।
ਅਤੇ ਜਦੋਂ ਜਾ ਕੇ ਕਾਲਜ 'ਚ ਉਹਨਾਂ ਕੋਲ ਸਟਾਰਟ ਕੀਤੀ ਤਾਂ ਉਦੋਂ ਉਹ ਕਹਿੰਦੇ ਹੁੰਦੇ ਸੀ ਡੈਡੀ ਜੀ ਨੂੰ, ਕਿਉਂਕਿ ਫਾਦਰ ਨੂੰ ਬਹੁਤ ਇੰਟਰਸਟ ਸੀਗਾ ਮੇਰਿਆਂ ਨੂੰ।
ਜੀ। ਹੂੰ।
ਅਤੇ ਫਿਰ ਉਹਨਾਂ ਨੇ ਫਿਰ ਉੱਥੇ ਬਹੁਤ ਹਾਰਡ ਵਰਕ ਕੀਤਾ ਅਤੇ ਬਹੁਤ ਉਹ ਮਿਹਨਤ ਕਰਵਾਉਂਦੇ ਸੀਗੇ, ਬਹੁਤ ਹੀ ਜ਼ਿਆਦਾ, ਮਤਲਬ ਡਾਊਨ ਟੂ ਅਰਥ ਲੇਡੀ ਨੇ ਉਹ, ਉਹਨਾਂ ਦੀ ਅੱਜ ਵੀ ਬਹੁਤ ਰਿਸਪੈਕਟ ਕਰਦੇ ਹਾਂ ਅਸੀਂ।
ਜੀ। ਜੀ।
ਕਿ ਉਹਨਾਂ ਨੇ ਉਹਨਾਂ ਨੋ ਡਾਊਟ ਕਿ ਉਹਨਾਂ ਦੀ ਵਜ੍ਹਾ ਨਾਲ ਮੈਂ ਅਥਲੈਟਿਕਸ ਦੇ ਵਿੱਚ ਆਪਣਾ ਜਾਂਦੇ ਹੀ ਜਾਂਦੇ ਹੀ ਮਤਲਬ ਵਧੀਆ ਸਫ਼ਰ ਸ਼ੁਰੂ ਕਰ ਲਿਆ ਸੀਗਾ।
ਜੀ।
ਹਾਂਜੀ।
ਤੇ ਐਥਲੈਟਿਕਸ ਦੇ ਵਿੱਚ ਹੁਣ ਜਦੋਂ ਗੱਲ ਹੁੰਦੀ ਦੌੜਾਂ ਦੀ ਤਾਂ ਬਹੁਤ ਸਾਰੀਆਂ ਦੌੜਾਂ ਨੇ, 100 ਮੀਟਰ ਤੋਂ ਸ਼ੁਰੂ ਹੋ ਕੇ 400 ਮੀਟਰ, 800 ਮੀਟਰ, ਰਿਲੇ ਦੌੜ ਵੀ ਹੁੰਦੀ ਹੈ, ਲੰਮੀ ਦੂਰੀ ਦੀਆਂ ਦੌੜਾਂ ਵੀ ਹੁੰਦੀਆਂ।
ਹਾਂਜੀ। ਹਾਂਜੀ। ਜੀ। ਜੀ।
ਤੁਹਾਡੀ ਜਿਹੜੀ ਮੁਹਾਰਤ ਆ ਉਹ 400 ਮੀਟਰ ਦੀ ਦੌੜ ਵਿੱਚ ਆ।
ਹਾਂਜੀ।
ਤੁਸੀਂ ਸ਼ੁਰੂ ਤੋਂ ਹੀ 400 ਮੀਟਰ ਦੌੜਨੀ ਸ਼ੁਰੂ ਕੀਤੀ ਜਾਂ ਕਿਸੇ ਹੋਰ ਦੌੜ ਵਿੱਚ ਵੀ ਤੁਸੀਂ ਹਿੱਸਾ ਲਿਆ ਸੀ?
ਨਹੀਂ ਸਰ, ਮੈਂ ਸ਼ੁਰੂ ਕੀਤੀ ਸੀ ਇਹ 100 ਮੀਟਰ ਤੋਂ, 100 200 ਮੀਟਰ ਕਰਦੀ ਸੀ ਜਦੋਂ ਮੈਂ ਬੈਸਟ ਐਥਲੀਟ ਤੁਹਾਨੂੰ ਦੱਸਿਆ ਬਣਦੀ ਸੀ।
ਅੱਛਾ ਜੀ। ਜੀ। ਜੀ, ਹਾਂਜੀ।
ਅਤੇ ਫਿਰ ਮੈਂ ਉੱਥੇ ਆ ਗਈ ਲੁਧਿਆਣਾ, ਜਦੋਂ ਗੁਰੂ ਨਾਨਕ ਸਟੇਡੀਅਮ ਸੰਜੀਵ ਸ਼ਰਮਾ ਜੀ ਕੋਲ ਮੈਂ ਪ੍ਰੈਕਟਿਸ ਕੀਤੀ ਸ਼ੁਰੂ।
ਜੀ।
ਅਤੇ ਉਹ ਵੀ ਬੜੇ ਹਾਰਡ ਵਰਕਰ ਹੈ। ਉਹਨਾਂ ਨੇ ਸਾਨੂੰ ਦੇਖਿਆ, ਉਹਨਾਂ ਨੇ ਮੈਨੂੰ ਜਦੋਂ ਮੈਂ ਪਹਿਲੇ ਦਿਨ ਹੀ ਉਹਨਾਂ ਕੋਲ ਗਈ, ਉਹ ਉੱਠ ਕੇ ਆ ਗਏ, ਕਹਿੰਦੇ ਕੁੜੀਏ ਤੇਰੀ ਤਾਂ ਸਪੀਡ ਬੜੀ ਸੋਹਣੀ ਹੈ, ਐਂ ਬੋਲਿਆ ਉਹਨਾਂ ਨੇ ਮੈਨੂੰ ਆ ਕੇ।
ਹੂੰ।
ਅਤੇ ਕਹਿੰਦੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ, ਤੇਰੇ 'ਚ ਬੇਸਿਕ ਸਪੀਡ ਹੈਗੀ ਆ ਅਤੇ ਆਪਾਂ ਵਧੀਆ ਕਰਾਂਗੇ। ਅਤੇ ਇੱਦਾਂ ਹੀ ਕਹਿੰਦੇ ਤੂੰ ਹਜੇ ਕੁਛ ਨਹੀਂ ਸੋਚਣਾ ਕਿਹੜਾ ਇਵੈਂਟ ਕਰਨਾ, ਤੂੰ ਬਸ ਸ਼ੁਰੂ ਕਰ।
ਜੀ। ਹੂੰ।
ਅਤੇ ਮੈਨੂੰ ਉਹਨਾਂ ਨੇ ਮਤਲਬ ਕਰਵਾਉਣ ਲੱਗ ਗਏ। ਔਰ ਕੁਦਰਤੀ ਗੱਲ ਹੈ ਕਿ ਉਸ ਸਾਲ ਅਸੀਂ ਉੱਥੇ ਸੀਗੇ, ਜਦੋਂ ਮੈਂ ਜਿਹੜੇ ਸਾਲ ਗਈ ਹਾਂ ਉਸ ਸਾਲ ਸਾਡੇ ਨਾਲ elite athlete like national record holder practice ਕਰਦੇ ਸੀਗੇ।
ਹੂੰ। ਅੱਛਾ ਜੀ।
ਉਹਨਾਂ 'ਚ ਗੁਰਪ੍ਰੀਤ ਭਾਜੀ ਸੀਗੇ, ਦੋਦੀ ਭਾਜੀ, 110 ਹਰਡਲਸ ਦੇ ਵਿੱਚ ਉਹਨਾਂ ਦਾ ਰਿਕਾਰਡ ਸੀਗਾ ਨੈਸ਼ਨਲ।
ਹੂੰ।
ਅਤੇ ਅੰਮ੍ਰਿਤਪਾਲ ਭਾਜੀ ਸੀਗੇ, ਲੌਂਗ ਜੰਪ ਦਾ ਰਿਕਾਰਡ ਉਹਨਾਂ ਦਾ ਸੀਗਾ।
ਜੀ।
ਅਤੇ ਉਹ ਮਤਲਬ ਉਹਨਾਂ ਦੇ ਵਾਈਫ ਸੀਗੇ ਨਵਜੋਤ, ਅਤੇ ਨਵਜੋਤ ਦੀਦੀ, ਅਤੇ ਇੱਕ ਸੀਗੇ ਗੁਰਪ੍ਰੀਤ ਭਾਈ ਦੇ ਵਾਈਫ ਗੋਲੂ ਦੀਦੀ ਕਹਿੰਦੇ ਹੁੰਦੇ ਸੀ ਅਸੀਂ ਉਹਨਾਂ ਨੂੰ।
ਹੂੰ। ਜੀ।
ਲਾਈਕ ਉਹ ਐਜ ਏ ਵਧੀਆ ਪਲੇਅਰ ਸੀਗੇ। ਉਹਨਾਂ ਨਾਲ ਸਾਨੂੰ ਮੋਟੀਵੇਸ਼ਨ ਦਾ ਤਾਂ ਕਹਿ ਲਓ ਵੀ ਕੋਈ ਮਤਲਬ ਹੀ ਨਹੀਂ ਸੀ ਬਣਦਾ ਕਿ ਨਾ ਮਿਲੇ, ਹੈ ਨਾ।
ਹੂੰ।
ਅਤੇ ਉਹ ਉਹਨਾਂ ਤੋਂ ਬਹੁਤ ਮੋਟੀਵੇਟ ਹੁੰਦੇ ਸੀਗੇ ਅਤੇ ਐਡੇ ਐਡੇ ਰਿਕਾਰਡ ਹੋਲਡਰ ਬੈਠੇ ਸੀ। ਅਤੇ ਫਿਰ ਚਲੋ ਜਦੋਂ ਮੈਂ ਥੋੜ੍ਹਾ ਜਿਹਾ ਸੈੱਟ ਹੋ ਗਈ, 2 ਕੁ ਮਹੀਨਿਆਂ ਦੇ ਵਿੱਚ ਰੈਪੀਟੀਸ਼ਨ ਠੀਕ ਲੱਗਣ ਲੱਗ ਗਏ ਮੇਰੇ।
ਜੀ।
ਜਿੱਦਾਂ ਕੋਚ ਸਾਹਿਬ ਨੇ ਕਹਿਣਾ ਬਸ ਉੱਦਾਂ ਹੀ।
ਜੀ।
ਕੋਈ ਫੋਨ ਨਹੀਂ ਸੀ ਚੱਲਦਾ ਹੁੰਦਾ ਸਾਡਾ, ਕੋਈ ਸੋਸ਼ਲ ਮੀਡੀਆ ਅਕਾਊਂਟ ਨਹੀਂ ਸੀਗਾ ਅਤੇ ਸਾਰਾ ਕੁਛ ਸਾਨੂੰ ਰਿਸਟ੍ਰਿਕਟ ਸੀਗਾ ਬਹੁਤ ਜ਼ਿਆਦਾ।
ਹੂੰ। ਜੀ।
ਗਰਾਊਂਡ 'ਚ ਆਉਣਾ ਅਤੇ ਗਰਾਊਂਡ 'ਚੋਂ ਹੀ ਬਸ ਚਲੇ ਜਾਣਾ ਵਾਪਸ, ਗਰਾਊਂਡ ਤੱਕ ਮਤਲਬ ਸੀਗਾ।
ਜੀ।
ਸਾਡੀ ਵੈਨ ਜਾਂਦੀ ਹੁੰਦੀ ਸੀਗੀ।
ਜੀ।
ਮੇਰੇ ਜਸਵਿੰਦਰ ਮਾਸੀ ਜੀ ਸੀਗੇ, ਮਾਸੀ ਰਿਸ਼ਤੇਦਾਰ ਸੀ, ਪਰ ਉਹਨਾਂ ਨੇ ਵਜ੍ਹਾ ਨਾਲ ਹੀ ਮੈਂ ਐਥਲੈਟਿਕਸ ਦੇ ਵਿੱਚ ਕੰਟੀਨਿਊ ਕਰ ਪਾਈ, ਕਿਉਂਕਿ ਮੇਰੇ ਕੋਲ ਖੋ ਖੋ ਦੇ ਮੈਡਲ ਸੀਗੇ।
ਅੱਛਾ ਜੀ।
ਅਤੇ ਉਹਨਾਂ ਨੇ ਮੈਨੂੰ ਕਹਿ ਲਓ ਵੀ ਇੱਕ ਮੈਨੂੰ ਹੈਲਪ ਹੀ ਕੀਤੀ ਮੇਰੀ ਕਿ ਮੈਨੂੰ ਐਡਮਿਸ਼ਨ ਦੇ ਤੀ ਕਾਲਜ ਦੇ ਵਿੱਚ।
ਜੀ।
ਅਤੇ ਮੈਨੂੰ ਉਹਨਾਂ ਨੇ ਕਿਹਾ ਕਿ ਵੀ ਹੁਣ ਮੇਰੀ ਇੱਜ਼ਤ ਰੱਖੀ ਹੈ ਨਾ, ਪਰਫੋਰਮੈਂਸ ਨਹੀਂ ਵਧੀਆ। ਉਹ ਮਤਲਬ ਪਰਮਾਤਮਾ ਵੱਲੋਂ ਹੀ ਉਹ ਇੰਨੇ ਵਧੀਆ ਲੇਡੀ ਹੈ ਕਿ ਉਹਨਾਂ ਮਤਲਬ ਮੇਰੇ ਮੰਮੀ ਵਾਂਗ ਹੀ ਮੈਨੂੰ ਲੱਗਦੇ ਹੁੰਦੇ ਨੇ।
ਜੀ, ਜੀ, ਜੀ।
ਅਤੇ ਫਿਰ ਜਦੋਂ ਮੈਨੂੰ ਉਹਨਾਂ ਨੇ ਦੇਖਿਆ ਕਿ ਤੇਰੇ 'ਚ ਐਂਡੋਰੈਂਸ ਵੀ ਠੀਕ ਹੈ, ਸਪੀਡ ਤਾਂ ਹੈਗੀ ਉਹ ਹੈਗੀ ਆ, ਅਤੇ ਆਪਾਂ 800 ਮੀਟਰ ਸ਼ੁਰੂ ਕਰਦੇ ਹਾਂ।
ਹੂੰ, ਹੂੰ। ਜੀ।
ਅਤੇ ਉਹਨਾਂ ਨੇ ਮੈਨੂੰ 800 ਮੀਟਰ 'ਚ ਪਾਰਟੀਸਪੇਟ ਕਰਵਾਇਆ। ਮੇਰੀ ਫਸਟ ਰੇਸ ਸੀਗੀ ਐਥਲੈਟਿਕਸ ਕੈਰੀਅਰ ਦੀ।
ਜੀ।
4 ਕੁ ਮਹੀਨੇ ਹੋਏ ਸੀ ਮੈਨੂੰ ਸਿਰਫ ਸਪੋਰਟਸ ਐਥਲੈਟਿਕਸ ਕਰਦਿਆਂ ਨੂੰ, ਅਤੇ ਮੇਰਾ ਫਸਟ ਗੋਲਡ ਆਇਆ ਉੱਥੋਂ ਪਹਿਲੀ ਰੇਸ ਦੇ ਵਿੱਚੋਂ ਹੀ।
ਜੀ। ਜੀ। ਜੀ।
ਅਤੇ ਮੇਰੇ ਆਪਣੇ ਪੁਲਿਸ ਦੀ ਹੋਈ ਲੜਕੀਆਂ ਸੀਗੀਆਂ ਉਸ ਟਾਈਮ ਜਿਨ੍ਹਾਂ ਨਾਲ ਮੇਰਾ ਕੰਪੀਟੀਸ਼ਨ ਹੋਇਆ ਸੀ।
ਜੀ।
ਮੈਨੂੰ ਸੀ ਲਾਈਕ ਉਦੋਂ ਟੈਨਸ਼ਨ ਫਰੀ ਸੀ ਕੁਛ, ਤੁਹਾਨੂੰ ਦੱਸਿਆ ਵੀ ਐਡੇ ਵੱਡੇ ਪਲੇਅਰਾਂ ਨਾਲ ਪ੍ਰੈਕਟਿਸ ਕਰਦੇ ਸੀਗੇ ਕਿ ਕੋਈ ਡਰ ਨਹੀਂ ਸੀ, ਕੋਈ ਕੁਛ ਨਹੀਂ ਸੀ।
ਹੂੰ।
ਬਸ ਇਹ ਸੀਗਾ ਅਣਜਾਣ ਸੀਗੇ ਕਿ ਹਾਂਜੀ ਰੇਸ ਭੱਜਣੀ ਆ, ਕਿੱਦਾਂ ਭੱਜਣੀ ਆ, ਜਿਵੇਂ ਪ੍ਰੈਕਟਿਸ ਕਰਦੇ ਹਾਂ ਬਸ ਉੱਦਾਂ ਹੀ ਹੈ ਨਾ।
ਜੀ। ਜੀ।
ਹੁਣ ਅਲੱਗ ਆ, ਹੁਣ ਥੋੜ੍ਹਾ ਹੁੰਦਾ ਕੰਪੀਟੀਸ਼ਨ ਫੀਵਰ ਕਹਿ ਲਓ ਹੁੰਦਾ, ਉਸ ਟਾਈਮ ਨਹੀਂ ਸੀਗਾ।
ਹੂੰ। ਜੀ।
ਅਤੇ ਫਿਰ ਇੱਦਾਂ ਹੀ ਮੈਂ ਉੱਥੇ ਹੀ 400 ਮੀਟਰ ਹੋਈ, ਮੈਂ ਉਹ 'ਚ ਵੀ ਗੋਲਡ ਲਿਆ।
ਜੀ।
ਅਤੇ ਮੇਰਾ ਵਧੀਆ, ਮੇਰੀ ਉੱਥੋਂ ਸਿਲੈਕਸ਼ਨ ਹੋ ਗਈ ਨੈਸ਼ਨਲ ਲਈ, ਓਪਨ ਨੈਸ਼ਨਲ ਲਈ।
ਜੀ।
ਅਤੇ ਉਹ ਚੇਨਈ ਦੇ ਵਿੱਚ ਹੋਈ ਅਤੇ ਉਹ 6 ਕੁ ਮਹੀਨਿਆਂ ਦੇ ਵਿੱਚ ਮਤਲਬ ਮੈਂ ਓਪਨ ਨੈਸ਼ਨਲ ਦੇ ਵਿੱਚੋਂ ਫੋਰਥ ਪੋਜੀਸ਼ਨ ਹਾਸਿਲ ਕਰ ਲਈ ਸੀਗੀ 800 ਮੀਟਰ ਦੇ ਵਿੱਚ।
ਅੱਛਾ ਜੀ। ਜੀ।
ਅਤੇ ਜਿੱਦਾਂ ਹੁਣ ਤਾਂ ਮੈਂ 400 ਕਰ ਰਹੀ ਹਾਂ, ਪਰ ਪਰਮਾਤਮਾ ਦੀ ਇੰਨੀ ਮਿਹਰ ਆ ਮੇਰੇ 'ਤੇ ਕਿ ਮੈਂ ਸਟੇਟ ਦੇ ਵਿੱਚੋਂ, ਸਾਡੇ ਪੰਜਾਬ 'ਚੋਂ 100 ਮੀਟਰ 'ਚ ਵੀ ਗੋਲਡ ਲਿਆ ਹੋਇਆ, 200 ਮੀਟਰ 'ਚ ਵੀ ਗੋਲਡ ਲਿਆ ਹੋਇਆ, 400 ਮੀਟਰ 'ਚ ਵੀ ਗੋਲਡ ਲਿਆ ਅਤੇ 800 ਮੀਟਰ ਵਿੱਚ ਵੀ ਗੋਲਡ ਲਿਆ ਹੋਇਆ।
ਜੀ। ਜੀ। ਜੀ।
ਹਾਂਜੀ।
ਸੋ ਤੁਹਾਡੀ ਮਹਾਰਤ ਵੈਸੇ ਤਾਂ 400 ਮੀਟਰ ਦੌੜ ਦੀ ਹੁੰਦੀ ਹੈ, ਪਰ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਬਾਕੀ ਸਾਰੀਆਂ ਵੰਨਗੀਆਂ ਵਿੱਚ ਵੀ ਮੈਡਲ ਪ੍ਰਾਪਤ ਕੀਤੇ ਹੋਏ ਨੇ।
ਜੀ। ਜੀ। ਹਾਂਜੀ।
ਤੇ ਇਹਨਾਂ ਦੀ ਤਿਆਰੀ ਦੇ ਵਿੱਚ ਕਿੰਨਾ ਕੁ ਫਰਕ ਹੁੰਦਾ ਹੈ, ਕਿ ਉਨੀ ਕੁ ਤਿਆਰੀ ਕਰਨੀ ਪੈਂਦੀ ਜਾਂ 100 ਮੀਟਰ, 200 ਮੀਟਰ, 400 ਮੀਟਰ, 800 ਮੀਟਰ, ਇਹਨਾਂ ਦੀ ਤਿਆਰੀ ਵਿੱਚ ਕਿੰਨਾ ਕੁ ਫਰਕ ਹੁੰਦਾ ਹੈ?
ਨਹੀਂ ਸਰ, ਜ਼ਮੀਨ ਆਸਮਾਨ ਦਾ ਫਰਕ ਹੈ।
ਜੀ।
ਇੱਕ ਸਪਰਿੰਟਰ ਲਈ 100 ਮੀਟਰ ਲਈ ਬਹੁਤ ਹੀ ਅਲੱਗ ਟ੍ਰੇਨਿੰਗ ਹੈ।
ਹੂੰ।
ਉਹਨਾਂ ਲਈ ਸਪੀਡ ਡਰਿਲਸ ਵਗੈਰਾ ਨੇ ਹੈ ਨਾ, ਜਾਂ ਹੋਰ ਸਟਰੈਂਥ ਟ੍ਰੇਨਿੰਗ ਜ਼ਿਆਦਾ ਹੈ ਉਹਨਾਂ ਲਈ, ਐਕਸਪਲੋਸਿਵ ਜ਼ਿਆਦਾ ਹੈ ਉਹਨਾਂ ਲਈ।
ਹਾਂਜੀ। ਹਾਂਜੀ।
ਅਤੇ ਇਸ ਤੋਂ ਇਲਾਵਾ 100 200 ਸੇਮ ਆ ਜਾਂਦਾ। ਅਤੇ ਜਿਹੜਾ 400 ਮੀਟਰ ਆ, ਉਹਦੇ ਵਿੱਚ ਉਹ ਸਪੀਡ ਐਂਡੋਰੈਂਸ ਆ।
ਹੂੰ।
ਉਹਦੇ ਵਿੱਚ ਤੁਹਾਨੂੰ ਸਪੀਡ ਵੀ ਮਤਲਬ ਤਕਰੀਬਨ ਤਕਰੀਬਨ 200 ਮੀਟਰ ਦੀ ਚਾਹੀਦੀ ਹੈ।
ਅੱਛਾ ਜੀ।
ਅਤੇ ਜਿਹੜੀ ਐਂਡੋਰੈਂਸ ਆ, ਉਹ ਵੀ ਤੁਹਾਨੂੰ 800 ਵਾਲੀ ਚਾਹੀਦੀ ਹੈ।
ਜੀ।
ਅਤੇ ਜਿਹੜੀ 800 ਮੀਟਰ ਆ, ਉਹ ਥੋੜ੍ਹਾ ਜ਼ਿਆਦਾ ਡਿਫਰੈਂਸ ਆ ਜਾਂਦਾ। ਵੈਸੇ ਤਾਂ ਅੱਜ ਕੱਲ੍ਹ ਉਹਨੂੰ ਵੀ ਲੌਂਗ ਸਪਰਿੰਟ ਹੀ ਕਹਿੰਦੇ ਨੇ 800 ਮੀਟਰ ਨੂੰ।
ਹੂੰ ਹੂੰ ਹਾਂਜੀ।
800 ਮੀਟਰ ਵੀ ਬਹੁਤ ਫਾਸਟ ਹੋ ਗਿਆ ਹੁਣ, ਇਹਦਾ ਸਟੈਂਡਰਡ ਬਹੁਤ ਅਪ ਹੋ ਗਿਆ ਅਤੇ ਵਧੀਆ, ਮਤਲਬ ਪਰ ਡਿਫਰੈਂਸ ਹੈ ਰੇਸਸ ਦੇ ਵਿੱਚ।
ਹੂੰ। ਜੀ, ਕਾਫੀ ਫਰਕ ਆ ਇਹਨਾਂ ਸਾਰੀਆਂ ਦੌੜਾਂ 'ਚ।
ਹਾਂਜੀ, ਫਰਕ ਹੈ, ਦੋ ਚਾਰਾਂ ਇਵੈਂਟਸ ਦੀ ਟ੍ਰੇਨਿੰਗ ਅਲੱਗ ਹੈ।
ਅੱਛਾ ਜੀ।
ਹਾਂਜੀ।
ਜੀ, ਤੇ ਤੁਸੀਂ ਜਦੋਂ ਉਹਨਾਂ ਮੁਕਾਬਲਿਆਂ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ, ਕੁਝ ਮੁਕਾਬਲਿਆਂ ਦਾ ਤੁਸੀਂ ਜ਼ਿਕਰ ਕੀਤਾ, ਕੁਝ ਹੋਰ ਦਾ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਕੌਮੀ ਪੱਧਰ ਉੱਤੇ ਕਿਹੜੇ-ਕਿਹੜੇ ਮੁਕਾਬਲਿਆਂ ਵਿੱਚ ਫਿਰ ਤੁਸੀਂ ਹਿੱਸਾ ਲਿਆ?
ਜੀ। ਹਾਂਜੀ, ਕੌਮੀ ਪੱਧਰ 'ਤੇ ਉਦੋਂ ਮੈਂ ਕਾਲਜ ਵਿੱਚ ਹੀ ਸੀਗੀ ਜਦੋਂ ਮੈਂ ਫਿਰ ਸੀਨੀਅਰ ਫੈਡਰੇਸ਼ਨ ਕੱਪ ਦੇ ਵਿੱਚ ਮੇਰਾ 4x400 metre relay ਦੇ ਵਿੱਚ ਬ੍ਰੌਂਜ਼ ਮੈਡਲ ਆਇਆ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਕੁਛ ਇੰਜਰੀਜ਼ ਆ ਗਈਆਂ ਪਲੇਅਰ ਨੂੰ ਥੋੜ੍ਹਾ, ਜਿੱਦਾਂ ਇੰਨਾ ਨਹੀਂ ਸੀਗਾ, ਡਾਈਟ ਵਗੈਰਾ ਦਾ ਵੀ ਨਹੀਂ ਸੀ ਹੋ ਸਕਦਾ, ਥੋੜ੍ਹਾ ਫਾਈਨੈਂਸ਼ੀਅਲੀ ਕਹਿੰਦੇ ਆ ਨਾ ਕਿ ਸਪੋਰਟਸ ਬਹੁਤ ਹੀ ਜ਼ਿਆਦਾ ਮਤਲਬ ਇੱਕ ਉਹ ਹੈ ਕਿ ਵੀ ਕਰ ਖਾਣ ਵਾਲਾ ਕੰਮ ਆ, ਚੁਣੌਤੀ ਵਾਲਾ ਲਾ ਲਓ ਵੀ ਹੈ ਨਾ, ਪੈਸਾ ਬਹੁਤ ਮੰਗਦੀ ਆ ਅਤੇ ਉਸ ਲੈਵਲ ਦਾ ਸ਼ਾਇਦ ਨਹੀਂ ਸੀਗਾ, ਮਤਲਬ ਇੰਜਰੀਜ਼ ਨੇ ਬਹੁਤ ਕਰਿਆ ਤੰਗ ਉਦੋਂ।
ਜੀ। ਹਾਂਜੀ। ਚੁਣੌਤੀ ਬਣ ਜਾਂਦੀ ਜੀ। ਜੀ। ਹੂੰ। ਜੀ।
ਅਤੇ ਫਿਰ ਚਲੋ, ਫਿਰ ਵੀ ਚਲੋ ਸਟੈਂਡ ਕਰਦੇ ਰਹੇ, ਕਿਤੇ ਨਾ ਕਿਤੇ ਨੈਸ਼ਨਲ 'ਚ ਪਾਰਟੀਸਪੇਟ ਹੁੰਦੇ ਰਹੇ।
ਜੀ।
ਅਤੇ ਫਿਰ ਉਸ ਤੋਂ ਬਾਅਦ ਵਿੱਚ ਮੈਂ ਮਤਲਬ 2017 ਤੱਕ ਇੰਜਰੀ ਨਾਲ ਇੰਨੀ ਕੁ ਪਰੇਸ਼ਾਨ ਹੋ ਗਈ ਸੀ ਕਿ 16 ਦੇ ਵਿੱਚ ਮੈਂ ਮਤਲਬ ਸਪੋਰਟਸ ਛੱਡਣ ਦਾ ਹੀ ਕਰ ਲਿਆ ਸੀ ਇਰਾਦਾ, ਕਿਉਂਕਿ ਮਸਲ ਹੈਮਸਟਰਿੰਗ ਦਾ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ ਮੇਰੇ।
ਅੱਛਾ ਜੀ। ਹੂੰ।
ਅਤੇ ਫਿਰ ਮੈਨੂੰ ਕਿਸੇ ਨੇ ਇੱਦਾਂ ਸਲਾਹ ਦਿੱਤੀ, ਮੇਰੇ ਸੀਨੀਅਰ ਹੀ ਨੇ ਦੱਸਿਆ ਮੈਂ ਤੁਹਾਨੂੰ ਉਹਨਾਂ ਦਾ, ਅੰਮ੍ਰਿਤਪਾਲ ਭਾਅ ਜੀ, ਉਹਨਾਂ ਨੇ ਤੁਰੇ ਜਾਂਦਿਆਂ ਨੇ ਮੈਨੂੰ ਕਿਹਾ ਕਿ ਰਮਨ, ਤੂੰ NIS ਕਰ ਲਾ, ਅਤੇ ਵੀ ਕਾਫੀ ਟਾਈਮ ਹੋ ਗਿਆ।
ਜੀ।
ਫਿਰ ਮੈਂ NIS ਕਰਨ, ਮੇਰੇ ਦਿਮਾਗ 'ਚ ਉਹ ਚੀਜ਼ ਬੈਠੀ।
ਹੂੰ।
ਫਿਰ ਮੈਂ ਆਪਣੇ ਮਾਸੀ ਜੀ ਨਾਲ ਗੱਲ ਕੀਤੀ, ਜਿਹੜੇ ਮੈਂ ਤੁਹਾਨੂੰ ਦੱਸਿਆ ਟੀਚਰ ਮੇਰੇ ਹੈਡ ਆਫ ਡਿਪਾਰਟਮੈਂਟ ਸੀਗੇ ਮੇਰੇ, ਹੈ ਨਾ।
ਜੀ।
ਅਤੇ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਮੈਨੂੰ ਕਹਿੰਦੇ ਕਿ ਹਾਂ ਵੀ ਤੂੰ ਕਰ ਲਾ ਬੇਟਾ, ਕੋਈ ਗੱਲ ਨਹੀਂ।
ਹੂੰ।
ਅਤੇ ਪਰ ਉਹ ਫਿਰ ਮੈਨੂੰ ਇੰਨਾ ਨਹੀਂ ਸੀਗਾ, ਉੱਥੇ ਦੀ ਫੀਸ ਵਗੈਰਾ ਵੀ ਕਾਫੀ ਸੀਗੀ। ਉਹਨਾਂ ਨੇ ਆਪਣੇ ਕੋਲੋਂ ਮੇਰੀ ਫੀਸ ਭਰੀ ਸਾਰੀ ਅਤੇ ਉਹਨਾਂ ਨੇ ਮੈਨੂੰ ਫਸਟ ਮਤਲਬ ਸਾਰਾ ਉਹਨਾਂ ਨੇ ਪੇ ਕੀਤਾ।
ਜੀ।
ਅਤੇ ਫਿਰ ਮੈਂ NIS ਕਰਨ ਚਲੀ ਗਈ, ਮੈਂ ਸਪੋਰਟਸ ਛੱਡਤੀ।
ਜੀ।
ਸਪੋਰਟਸ ਛੱਡਣ ਤੋਂ ਬਾਅਦ ਜਦੋਂ ਮੈਂ ਨਹੀਂ ਸੀ ਖਿਆਲ ਕਰਿਆ ਕਿ ਹੈ ਨਾ, ਪਰ ਪਹਿਲਾਂ ਮੈਡਲ ਸੀਗੇ ਅਤੇ ਉਸ ਵਜ੍ਹਾ ਨਾਲ ਹੀ ਮੈਂ NIS ਕਰਦੇ ਹੀ ਆਪਣੇ ਸਾਡੇ ਪੁਲਿਸ ਦੀਆਂ ਵੈਕੈਂਸੀਜ਼ ਨਿਕਲ ਗਈਆਂ ਪੰਜਾਬ ਪੁਲਿਸ ਦੇ ਵਿੱਚ, ਅਤੇ ਫਿਰ ਮੈਂ ਪੰਜਾਬ ਪੁਲਿਸ ਦੇ ਵਿੱਚ ਅਪਲਾਈ ਕਰਤਾ। ਅਤੇ ਮੈਨੂੰ ਕੋਈ ਉਮੀਦ ਤਾਂ ਨਹੀਂ ਸੀਗੀ, ਕਿਉਂਕਿ ਮੈਂ ਉਸ ਟਾਈਮ ਕੋਰਸ ਕਰ ਰਹੀ ਸੀਗੀ 1 ਈਅਰ ਦਾ, ਅਤੇ ਉਹਦੇ ਵਿੱਚ ਇੰਨੀ ਉਸ ਲੈਵਲ ਦੀ ਫਿਟਨੈਸ ਵੀ ਹੈ ਨਹੀਂ ਸੀਗੀ।
ਹੂੰ ਹੂੰ।
ਪਰ ਮੇਰੇ ਸਰਟੀਫਿਕੇਟ ਸੀਗੇ, ਸਰਟੀਫਿਕੇਟਸ ਦੀ ਵਜ੍ਹਾ ਦੇ ਨਾਲ ਮੈਨੂੰ ਅਤੇ ਚਲੋ ਮੈਂ ਟਰਾਇਲ ਦਿੱਤੇ, ਆ ਕੇ ਐਵਰੇਜ ਫਿਟਨੈਸ ਆ ਗਈ ਅਤੇ ਮੇਰੀ ਸਿਲੈਕਸ਼ਨ ਹੋ ਗਈ ਅਤੇ ਮੈਂ ਜੁਆਇਨ ਕਰ ਲਿਆ ਪੁਲਿਸ ਦੇ ਵਿੱਚ। ਪੁਲਿਸ 'ਚ ਜੁਆਇਨ ਕਰਨ ਤੋਂ ਬਾਅਦ 'ਚ 3 ਸਾਲ ਪ੍ਰੋਵੀਜ਼ਨ ਪੀਰੀਅਡ 'ਤੇ ਕੱਢਿਆ, 9600 ਸੈਲਰੀ ਮਿਲਦੀ ਸੀਗੀ ਸਾਨੂੰ। 3 ਕੁ ਸਾਲ ਕਾਫੀ ਸਟਰਗਲ ਕੀਤਾ। ਫਿਰ ਉਸ ਤੋਂ ਬਾਅਦ 'ਚ ਮੇਰੀ ਮੈਰਿਜ ਹੋਈ, ਫਿਰ ਮੈਰਿਜ ਤੋਂ ਬਾਅਦ 'ਚ ਮੇਰੇ ਹਸਬੈਂਡ ਨੇ ਮੈਨੂੰ ਬਹੁਤ ਫਾਈਨੈਂਸ਼ੀਅਲੀ ਹੈਲਪ ਮਿਲਿਆ, ਸਪੋਰਟ ਮਿਲਿਆ ਮੈਨੂੰ ਸਪੋਰਟਸ ਦੇ ਵਿੱਚ।
ਜੀ।
ਮੈਂ ਵਧੀਆ ਫਿਰ ਮੈਡਲ ਆਉਣ ਲੱਗ ਗਏ ਸੀ, ਫਿਰ ਮੈਂ ਹਰ ਨੈਸ਼ਨਲ ਦੇ ਵਿੱਚ ਮੈਡਲ ਲੈਂਦੀ ਸੀਗੀ।
ਜੀ।
ਹਾਂਜੀ।
ਕੌਮੀ ਪੱਧਰ ਦੇ ਮੁਕਾਬਲਿਆਂ ਦੇ ਨਾਲ ਨਾਲ ਤੁਸੀਂ ਅੰਤਰਰਾਸ਼ਟਰੀ ਪੱਧਰ ਉੱਤੇ ਵੀ ਬਹੁਤ ਸਾਰੇ ਆਯੋਜਨਾਂ ਦੇ ਵਿੱਚ ਹਿੱਸਾ ਲਿਆ। ਉਹਨਾਂ ਬਾਰੇ ਦੱਸੋ ਕਿ ਜੋ ਅੰਤਰਰਾਸ਼ਟਰੀ ਪੱਧਰ ਉੱਤੇ ਜੋ ਮੁਕਾਬਲੇ ਹੋਏ, ਉਹਨਾਂ ਵਿੱਚ ਤੁਸੀਂ ਕਿੱਥੇ-ਕਿੱਥੇ ਹਿੱਸਾ ਲਿਆ?
ਅੰਤਰਰਾਸ਼ਟਰੀ ਪੱਧਰ 'ਤੇ ਮੈਂ ਰੀਸੈਂਟਲੀ ਵਰਲਡ ਪੁਲਿਸ ਗਈ ਸੀਗੀ, ਜੋ ਕਿ ਅਮਰੀਕਾ ਵਿੱਚ ਸੀਗਾ, ਅਲਬਾਮਾ ਸਟੇਟ ਦੇ ਵਿੱਚ ਸੀਗਾ, ਬਰਮਿੰਘਮ ਸਿਟੀ ਦੇ ਵਿੱਚ।
ਅੱਛਾ ਜੀ। ਜੀ। ਜੀ।
ਅਤੇ ਉੱਥੇ ਮੈਂ ਪਾਰਟੀਸਪੇਟ ਕੀਤਾ।
ਹੂੰ।
ਸਾਡੀ ਇੱਥੋਂ ਆਲ ਇੰਡੀਆ ਪੁਲਿਸ ਗੇਮਸ ਹੁੰਦੀਆਂ ਨੇ ਅਤੇ ਉੱਥੋਂ ਜਿਹੜੇ ਗੋਲਡ ਮੈਡਲ ਆਉਂਦੇ ਆ, ਉਹਨਾਂ ਨੂੰ ਸਿਲੈਕਟ ਕਰਦੇ ਨੇ ਉਹ।
ਹਾਂਜੀ। ਹੂੰ।
ਅਤੇ ਸਾਡਾ ਇੱਥੋਂ ਗੋਲਡ ਸੀਗਾ ਮੇਰਾ, ਅਤੇ ਇਹਨਾਂ ਨੇ ਸਾਨੂੰ ਸਿਲੈਕਟ ਕਰਕੇ ਭੇਜਿਆ ਇੱਥੋਂ। ਅਤੇ ਉੱਥੇ ਜਾ ਕੇ ਮੇਰਾ 100 ਮੀਟਰ ਦੇ ਵਿੱਚ, 400 ਮੀਟਰ ਦੇ ਵਿੱਚ, 200 ਮੀਟਰ ਦੇ ਵਿੱਚ ਗੋਲਡ ਮੈਡਲ ਆਇਆ ਅਤੇ ਮੈਂ ਰਿਲੇਜ਼ ਕੀਤੀਆਂ।
ਜੀ। ਅੱਛਾ ਜੀ।
ਅਤੇ ਹਾਂਜੀ, ਲਾਈਕ ਅਸੀਂ ਉੱਥੇ ਬਹੁਤ ਵਧੀਆ ਅਚੀਵ ਕੀਤਾ।
ਜੀ।
ਹਾਂਜੀ।
ਸੋ ਅੰਤਰਰਾਸ਼ਟਰੀ ਪੱਧਰ ਉੱਤੇ ਵੀ ਤੁਸੀਂ ਪ੍ਰਾਪਤੀਆਂ ਕੀਤੀਆਂ, ਤੇ ਉਹ ਜਿਹੜਾ ਤਜਰਬਾ ਸੀਗਾ ਅੰਤਰਰਾਸ਼ਟਰੀ ਪੱਧਰ ਉੱਤੇ ਜਾਣਾ, ਵਿਦੇਸ਼ਾਂ ਵਿੱਚ ਜਾ ਕੇ ਬਾਹਰਲੇ ਐਥਲੀਟਾਂ ਦੇ ਨਾਲ ਮੁਕਾਬਲਾ ਕਰਨਾ, ਉਸ ਤੋਂ ਬਾਅਦ ਤੁਹਾਨੂੰ ਕੀ ਮਹਿਸੂਸ ਹੋਇਆ ਕਿ ਕਿੰਨਾ ਕੁ ਫਰਕ ਆ ਸਾਡੇ ਇੱਥੋਂ ਦੀ ਐਥਲੈਟਿਕਸ ਤੇ ਬਾਹਰਲੇ ਦੇਸ਼ਾਂ ਦੀ ਐਥਲੈਟਿਕਸ ਦੇ ਵਿੱਚ, ਆਪਾਂ ਕਿੱਥੇ ਕੁ ਖੜ੍ਹਦੇ ਹਾਂ, ਕਿੰਨਾ ਕੁ ਫਰਕ ਆ, ਕੀ ਕਮੀਆਂ ਪੇਸ਼ੀਆਂ ਨੇ?
ਜੀ। ਜੀ। ਜੀ।
ਤੁਹਾਡਾ ਤਜਰਬਾ ਕੀ ਕਹਿੰਦਾ ਇਸ ਬਾਰੇ?
ਜੀ ਸਰ, ਜਿੱਦਾਂ ਉੱਥੇ ਕੰਪੀਟੀਸ਼ਨ ਹੋਇਆ, ਅਸੀਂ ਉੱਥੇ ਲਾਈਕ ਨੋ ਡਾਊਟ ਹਰ ਫੈਸਿਲਿਟੀ ਪ੍ਰੋਵਾਈਡ ਕੀਤੀ ਗਈ ਉਹਨਾਂ ਨੇ ਸਾਨੂੰ, ਸਾਰਾ ਇਨਫਰਾਸਟਰਕਚਰ ਗਰਾਊਂਡ ਦੇ ਵਿੱਚ ਮੌਜੂਦ ਸੀਗਾ, ਗਰਾਊਂਡਾਂ ਦੀ ਮੇਨਟੇਨੈਂਸ ਹੀ ਇੰਨੀ ਵਧੀਆ ਸੀਗੀ।
ਹੂੰ ਹੂੰ। ਜੀ।
ਅਤੇ ਨੋ ਡਾਊਟ ਉੱਥੇ ਪਲੇਅਰ ਸੀਗੇ ਵੱਡੇ ਬਾਹਰਲੇ ਆਏ ਹੋਏ, USA ਦੇ ਪਲੇਅਰਸ ਸੀਗੇ। ਉਹਨਾਂ ਨੂੰ ਅਸੀਂ ਦੇਖਿਆ ਅਤੇ ਲਾਈਕ ਉਹਨਾਂ ਤੋਂ ਉਹਨਾਂ ਦੀ ਕਿੱਟ ਦੇਖ ਕੇ ਹੀ ਇੱਦਾਂ ਦਾ ਲੱਗਦਾ ਸੀਗਾ ਕਿ ਹਾਂਜੀ, ਇਹ ਆਪਣੇ ਆਪ 'ਚ ਹੀ ਇੱਕ ਅਲੱਗ ਕਹਾਣੀ ਆ ਸਪੋਰਟਸ ਦੀ, ਹੈ ਨਾ।
ਜੀ। ਜੀ।
ਅਤੇ ਉਹਨਾਂ ਦਾ ਕੋਨਫੀਡੈਂਸ, ਉਹਨਾਂ ਨਾਲ ਗੱਲਾਂ ਕਰਦੇ ਸੀਗੇ, ਕਾਫੀ ਵਧੀਆ ਲੱਗਦਾ ਸੀ। ਔਰ ਉਹ ਲੋਕ ਬਹੁਤ ਚਿਲ ਕਰਦੇ ਆ, ਇੰਜੋਏ ਕਰਦੇ ਆ ਸਪੋਰਟਸ ਨੂੰ, ਉਹ ਬਰਡਨ ਲੈ ਕੇ ਨਹੀਂ ਕਰਦੇ।
ਜੀ।
ਸਾਡੇ ਥੋੜ੍ਹਾ ਜਿਹਾ ਇਹੋ ਜਿਹਾ ਹੋ ਜਾਂਦਾ ਕਿ ਅਸੀਂ ਸਪੋਰਟਸ ਨੂੰ ਐਜ਼ ਆ ਕਰੀਅਰ ਚੁਣਨ ਲੱਗ ਗਏ, ਕਿਉਂਕਿ ਸਾਨੂੰ ਜੋਬ ਚਾਹੀਦੀ ਆ, ਸਾਨੂੰ ਨੌਕਰੀ ਚਾਹੀਦੀ ਆ।
ਜੀ। ਹੂੰ।
ਉਹ ਸ਼ਾਇਦ ਥੋੜ੍ਹਾ ਆਪਣੇ ਪੈਸ਼ਨ ਲਈ, ਆਪਣੇ ਸਕੂਨ ਲਈ ਕਰਦੇ ਆ।
ਜੀ।
ਕਰਦੇ ਸਟਾਰਟ ਅਸੀਂ ਵੀ ਇੱਥੋਂ ਹੀ ਆ, ਪਰ ਸਾਡਾ ਹੌਲੀ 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 ਉਹ ਨੀਡ ਬਣ ਜਾਂਦੀ ਆ।
ਹੂੰ। ਜੀ।
ਹਾਂਜੀ।
ਇਹਦੇ ਨਾਲ ਜੁੜਦਾ ਹੀ ਅਗਲਾ ਸਵਾਲ ਹੈ ਕਿ ਤੁਸੀਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀ ਕਿੱਟ ਦਾ, ਕਿ ਇੱਕ ਖਿਡਾਰੀ ਦੇ ਨਾਲ ਜੋ ਉਹਦਾ ਸਮਾਨ ਹੁੰਦਾ ਹੈ, ਉਹਨੂੰ ਜੋ ਵਸਤਾਂ ਨਾਲ ਰੱਖਣੀਆਂ ਪੈਂਦੀਆਂ ਨੇ।
ਕਿੱਟ, ਹਾਂਜੀ। ਜੀ।
ਇੱਕ ਐਥਲੀਟ ਜਿਹੜਾ ਖਾਸ ਤੌਰ 'ਤੇ 400 ਮੀਟਰ ਦਾ ਐਥਲੀਟ ਜਿਵੇਂ ਕਿ ਤੁਸੀਂ ਹੋ, ਤੁਹਾਡੀ ਜਿਹੜੀ ਕਿੱਟ ਹੁੰਦੀ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਸ਼ਾਮਲ ਹੁੰਦੀਆਂ, ਇਹ ਆਪਾਂ ਦਰਸ਼ਕਾਂ ਨੂੰ ਜ਼ਰੂਰ ਦੱਸੀਏ।
ਹਾਂਜੀ। ਹਾਂਜੀ, ਸਾਡੀ ਕਿੱਟ ਦੇ ਵਿੱਚ ਸਾਡੀ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਤਾਂ ਸਾਡਾ ਮਤਲਬ ਬੈਗ ਸਾਡਾ ਰੈਡੀ ਕਰਦੇ ਹਾਂ ਅਸੀਂ ਆਪਣਾ।
ਜੀ। ਜੀ।
ਬੈਗ ਦੇ ਵਿੱਚ ਸਾਡੇ ਸਪਾਈਕਸ ਹੋਣੇ ਚਾਹੀਦੇ ਨੇ, ਸਾਡੇ ਸਪਾਈਕਸ ਬਹੁਤ ਕੋਸਟਲੀ ਨੇ, ਵਾਟਰ ਬੋਟਲਸ ਵਗੈਰਾ, ਹੈ ਨਾ।
ਹੂੰ।
ਤਾਂ ਸਾਡਾ ਜੋ ਵੀ ਲਿਕੁਇਡ ਇਨਟੇਕ ਅਸੀਂ ਲੈਣਾ ਹਾਈਡਰੇਟ ਰਹਿਣ ਲਈ, ਬਾਡੀ ਨੂੰ ਹੈ ਨਾ ਰੱਖਣ ਲਈ, ਉਹ ਸਾਰਾ ਕੁਛ।
ਜੀ।
ਸਾਡੀ ਗਰਾਊਂਡ ਸ਼ੀਟ ਹੁੰਦੀ ਆ, ਸਾਡਾ ਰੋਲਰ ਹੁੰਦਾ ਜਿਹਦੇ ਨਾਲ ਅਸੀਂ ਆਪਣੇ ਆਪ ਨੂੰ ਰਿਲੈਕਸ ਕਰਨਾ ਚਾਹ ਕੇ, ਸਾਡੇ ਬੈਂਡ ਹੁੰਦੇ ਨੇ ਉਹਦੇ ਵਿੱਚ ਜਿਨ੍ਹਾਂ ਨਾਲ ਅਸੀਂ ਐਕਸਰਸਾਈਜ਼ ਕਰਨੀ ਆ ਛੋਟੇ ਛੋਟੇ ਮਸਲਸ ਦੀਆਂ।
ਹੂੰ। ਜੀ। ਹੂੰ ਹੂੰ। ਜੀ।
ਅਤੇ that's it, ਬਸ ਇਹ ਸਾਰਾ ਕੁਛ ਹੁੰਦਾ ਸਾਡਾ ਜ਼ਰੂਰੀ।
ਜੀ।
ਅਤੇ ਬਾਕੀ ਸਾਡੀ ਕਿੱਟ ਜੋ ਅਸੀਂ ਪਾਈ ਆ, ਕੰਫਰਟੇਬਲ ਕਿੱਟ ਹੋਵੇ ਸਾਡੀ, ਵੀਅਰ ਕਰਕੇ ਜਾਂਦੇ ਹਾਂ।
ਜੀ।
ਹਾਂਜੀ।
ਤੇ ਜਦੋਂ ਤਿਆਰੀ ਦੀ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਲਈ ਤਿਆਰੀ ਕਰਦੇ ਹਾਂ ਆਪਾਂ, ਤਾਂ ਵਾਰਮ ਅਪ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ ਹੈ, ਸਰੀਰ ਨੂੰ ਗਰਮ ਕਰਨਾ, ਤਾਂ ਕਿ ਇੱਕਦਮ ਜੇ ਆਪਾਂ ਸਰੀਰ 'ਤੇ ਭਾਰ ਪਾਵਾਂਗੇ ਤਾਂ ਸੱਟ ਦਾ ਖਤਰਾ ਵੱਧ ਜਾਂਦਾ।
ਹਾਂਜੀ। ਬਿਲਕੁਲ।
ਹੈਮਸਟ੍ਰਿੰਗ ਦਾ ਤੁਸੀਂ ਜ਼ਿਕਰ ਕੀਤਾ ਪਹਿਲਾਂ ਹੀ।
ਬਿਲਕੁਲ ਜੀ। ਹਾਂਜੀ।
ਸੋ ਜਿਹੜਾ ਵਾਰਮ ਅਪ ਆ, ਸਰੀਰ ਨੂੰ ਗਰਮ ਕਰਨ ਦੀ ਜਿਹੜੀ ਪ੍ਰਕਿਰਿਆ, ਉਹ ਕਿੰਨੀ ਕੁ ਜ਼ਰੂਰੀ ਹੈ, ਉਹ ਕਰਨੀ ਦੌੜ ਤੋਂ ਪਹਿਲਾਂ ਕਿੰਨੀ ਲਾਜ਼ਮੀ ਹੋ ਜਾਂਦੀ ਹੈ?
ਵਾਰਮ ਅਪ ਤਾਂ ਹਰ ਸਪੋਰਟਸ ਲਈ ਉਹ ਜ਼ਰੂਰੀ ਆ, ਜਿਹੜੀ ਮਰਜ਼ੀ ਸਪੋਰਟਸ ਕਰ ਰਹੇ ਹੋ ਤੁਸੀਂ, ਚਾਹੇ ਤੁਹਾਡਾ ਕੋਈ ਲਾ ਲਓ ਵੀ ਫੋਕਸ ਹੀ ਆ ਸ਼ੂਟਿੰਗ ਹੀ ਕਰਨੀ ਆ, ਪਰ ਤੁਸੀਂ ਉਹਦੇ ਲਈ ਵੀ ਪਹਿਲਾਂ ਜਾ ਕੇ ਐਕਟਿਵ ਡਰਿਲਸ ਕਰੋਗੇ, ਉਹਦੇ ਨਾਲ ਤੁਹਾਡੀ ਬਾਡੀ ਵਾਰਮ ਅਪ ਹੋਊਗੀ।
ਜੀ। ਹੂੰ। ਜੀ। ਜੀ।
ਵਾਰਮ ਅਪ ਲਈ ਹੁਣ ਅਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਬੈਗ 'ਚ ਰੋਲਰ ਹੁੰਦਾ, ਅਤੇ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਜਾ ਕੇ ਉਹਨੂੰ ਰੋਲਰ ਨੂੰ ਆਪਣੇ ਬਾਡੀ 'ਤੇ ਕਰਨਾ ਹੈ ਨਾ, ਰੋਲ ਕਰਨਾ ਉਹਦੇ ਨਾਲ ਆਪਣੇ ਮਸਲਸ ਨੂੰ, ਤਾਂ ਕਿ ਮਸਲ ਥੋੜ੍ਹੇ ਰਿਲੈਕਸ ਹੋ ਜਾਣ ਹੈ ਨਾ, ਜਿਹੜੀ ਵੀ ਥੋੜ੍ਹੀ ਬਹੁਤ ਫਟੀਗ ਹੈ।
ਹੂੰ। ਜੀ। ਹੂੰ।
ਉਸ ਤੋਂ ਬਾਅਦ ਵਿੱਚ ਅਸੀਂ ਬੈਂਡ ਐਕਸਰਸਾਈਜ਼ ਕਰਾਂਗੇ, ਨਹੀਂ ਛੋਟੀਆਂ ਛੋਟੀਆਂ ਬੈਂਡ ਐਕਸਰਸਾਈਜ਼ ਨੇ, ਬੈਠ ਕੇ ਹੀ ਉਹ ਕਰਾਂਗੇ ਅਸੀਂ ਆਪਣੀਆਂ।
ਅੱਛਾ ਜੀ।
ਅਤੇ ਉਸ ਤੋਂ ਬਾਅਦ 'ਚ ਸਟ੍ਰੈਚਿਸ ਹੁੰਦੇ ਨੇ, ਡਾਇਨਾਮਿਕ ਸਟ੍ਰੈਚਿਸ ਹੁੰਦੇ ਨੇ, ਜਾਂ ਫਿਰ ਉਸ ਤੋਂ ਬਾਅਦ 'ਚ ਅਸੀਂ ਹਲਕਾ ਹਲਕਾ ਮੂਵ ਕਰਾਂਗੇ ਹੈ ਨਾ, ਵਾਕ ਕਰਦੇ ਹਾਂ, ਵਾਕ ਤੋਂ ਲਾਈਟ ਲਾਈਟ ਜੋਗਿੰਗ ਸ਼ੁਰੂ ਕਰਕੇ ਫਿਰ ਇੱਕਦਮ ਆਪਣੇ ਆਪ ਨੂੰ ਲੈ ਕੇ ਆਉਂਦੇ ਹਾਂ।
ਹੂੰ। ਜੀ।
ਜਿੱਦਾਂ ਹੁਣ ਅਸੀਂ ਮੇਨ ਕੋਈ ਰੈਪੀਟੇਸ਼ਨ ਵੀ ਮਾਰਨਾ ਹੁੰਦਾ ਆਲ ਆਊਟ, ਤਾਂ ਉਸ ਤੋਂ ਪਹਿਲਾਂ ਅਸੀਂ 80 ਮੀਟਰ, 90 ਮੀਟਰ, 40 ਮੀਟਰ, 60 ਮੀਟਰ ਦੀਆਂ ਫਾਸਟ ਸਟਰਾਈਡਸ ਮਾਰਾਂਗੇ, ਤਾਂ ਕਿ ਉਹਦੇ ਲਈ ਬਾਡੀ ਜੇ ਕਿਤੇ ਥੋੜ੍ਹੀ ਬਹੁਤੀ ਵੀ ਰਹਿ ਗਈ ਹੈ ਵਾਰਮ ਅਪ, ਕੋਈ ਮਸਲ ਰਹਿ ਗਿਆ ਸਾਡਾ ਐਕਟਿਵ ਹੋਣ ਤੋਂ, ਉਹ ਵੀ ਹੋ ਜਾਵੇ।
ਹਾਂਜੀ। ਜੀ। ਤਿਆਰ ਹੋ ਜਾਏ ਪੂਰੀ ਤਰ੍ਹਾਂ।
ਜੀ, ਤਿਆਰ ਹੋ ਜਾਵੇ।
ਜੀ ਜੀ।
ਜੀ।
ਤੇ ਇੱਕ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗੇ ਕਿ ਇੱਕ ਐਥਲੀਟ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉਹਦੀ ਜੀਵਨ ਸ਼ੈਲੀ ਕਿਹੋ ਜਿਹੀ ਹੋਣੀ ਚਾਹੀਦੀ?
ਜੀ।
ਤੁਸੀਂ ਥੋੜ੍ਹਾ ਜਿਹਾ ਜ਼ਿਕਰ ਪਹਿਲਾਂ ਕੀਤਾ ਕਿ ਜਦੋਂ ਤੁਸੀਂ ਇਸ ਖੇਤਰ ਵਿੱਚ ਆਏ ਹੋ ਤਾਂ ਸੋਸ਼ਲ ਮੀਡੀਆ ਤੋਂ ਦੂਰ ਰਹੇ, ਤੁਹਾਡੇ ਕੋਚ ਸਾਹਿਬਾਨ ਨੇ ਵੀ ਤੁਹਾਨੂੰ ਤਾਕੀਦ ਕੀਤੀ ਸੀ।
ਜੀ। ਜੀ।
ਸੋ ਖਾਣ ਪੀਣ ਅਤੇ ਜੀਵਨ ਸ਼ੈਲੀ ਇੱਕ ਚੰਗਾ ਐਥਲੀਟ ਬਣਨ ਦੇ ਲਈ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਜੀ। ਸਰ, ਜੀਵਨ ਸ਼ੈਲੀ ਤੋਂ ਮੈਂ ਤੁਹਾਨੂੰ ਦੱਸਾਂ, ਜਦੋਂ ਅਸੀਂ ਸ਼ੁਰੂਆਤ ਕੀਤੀ ਸੀਗੀ ਉਸ ਸਮੇਂ ਤਾਂ ਸਾਡਾ ਇਹ ਸੀਗਾ ਕਿ ਸਾਡੀ ਇੱਕ ਵੈਨ ਲੱਗੀ ਹੁੰਦੀ ਸੀਗੀ ਅਤੇ ਅਸੀਂ ਉਹਦੇ ਵਿੱਚ ਬੈਠ ਕੇ ਆਉਣਾ ਹੁੰਦਾ ਸੀਗਾ।
ਹਾਂਜੀ। ਹੂੰ।
ਫੋਨ ਸਾਡੇ ਹੁੰਦੇ ਸੀ, ਸਾਡੇ ਫੋਨ 'ਚ ਕੋਈ ਵੀ Facebook, ਆਹ ਇੰਸਟਾ ਵਗੈਰਾ ਕੁਛ ਵੀ ਨਹੀਂ ਸੀ। ਇੰਸਟਾ ਚਲੋ ਬਾਅਦ 'ਚ ਆਇਆ, WhatsApp ਵੀ ਨਹੀਂ ਸੀਗਾ।
ਜੀ। ਜੀ।
ਅਤੇ ਸਾਨੂੰ ਜੇ ਕੋਈ WhatsApp ਦੀ ਜ਼ਰੂਰਤ ਪੈਂਦੀ ਸੀ ਤਾਂ ਸਾਡੇ ਮੈਮ ਦੇ ਉਹਨਾਂ 'ਤੇ ਆਉਂਦਾ ਸੀਗਾ, ਕਦੀ ਉਹਦਾ ਮੈਸੇਜ ਆਉਂਦਾ ਸੀ ਜਾਂ ਫਿਰ ਸਾਡੇ ਕੋਚ ਦੇ ਆਉਂਦਾ ਸੀਗਾ।
ਹੂੰ। ਜੀ।
ਅਤੇ ਸਾਨੂੰ ਕੱਟ ਔਫ ਸੀਗਾ ਅਸੀਂ ਬਿਲਕੁਲ ਸੋਸ਼ਲ ਮੀਡੀਆ ਤੋਂ। ਅਤੇ ਦੂਜੀ ਗੱਲ ਸੀਗੀ ਸਿੰਪਲ ਅਤੇ ਬਿਲਕੁਲ ਟ੍ਰੇਨਿੰਗ ਨਾਲ ਹੀ ਜੁੜੇ ਹੋਣਾ, ਟ੍ਰੇਨਿੰਗ ਦਾ ਹੀ ਖਿਆਲ ਆਉਣਾ ਤੁਹਾਡੇ ਮਾਇੰਡ ਦੇ ਵਿੱਚ।
ਜੀ। ਜੀ।
ਅਤੇ ਜੇ ਕੋਈ ਰਿਸ਼ਤੇਦਾਰੀਆਂ 'ਚ ਵਿਆਹ ਤਾਂ ਉਹ ਨਾ ਜਾਓ, ਕਿਉਂਕਿ ਤੁਹਾਡਾ ਡਾਈਟ ਵੀ ਵਿਗੜੂਗੀ ਅਤੇ ਤੁਹਾਡਾ ਟਾਈਮ ਵੀ ਖਰਾਬ ਹੋਊਗਾ।
ਜੀ। ਹੂੰ। ਜੀ।
ਅਤੇ ਬਹੁਤ ਬੜੇ ਰਿਸ਼ਤੇਦਾਰ ਆ, ਮੋਸਟਲੀ ਹਰ ਪਲੇਅਰ ਨਾਲ ਹਰ ਪਲੇਅਰ ਦੇ ਰਿਸ਼ਤੇਦਾਰ ਕੱਟ ਆਫ ਹੋਏ ਹੁੰਦੇ ਨੇ, ਅਤੇ ਉਹ ਚੀਜ਼ ਮੇਰੇ ਨਾਲ ਵੀ ਹੈਗੀ ਆ, ਬਾਕੀਆਂ ਨਾਲ ਵੀ ਹੈਗੀ ਆ।
ਹੁੰਦਾ ਹੁੰਦਾ, ਹਾਂਜੀ। ਹਾਂਜੀ। ਜੀ।
ਅਤੇ ਇਹ ਸਿਰਫ ਇਹੀ ਹੈ ਕਿ ਇੱਕ ਸਪੋਰਟਸ ਇੱਕ ਤਪੱਸਿਆ, ਬਹੁਤ ਮਿਹਨਤ ਆ, ਬਹੁਤ ਮਿਹਨਤ ਆ।
ਜੀ।
ਜੇ ਤੁਸੀਂ ਕਰਨ 'ਤੇ ਆ ਕੇ, ਦਊਗੀ ਵੀ ਤੁਹਾਨੂੰ ਬਹੁਤ, ਸਭ ਕੁਛ ਦਊਗੀ ਜੇ ਤੁਸੀਂ ਕਰਨ 'ਤੇ ਆ ਕੇ।
ਜੀ। ਜੀ।
ਮਤਲਬ ਇੱਕ ਪਲੇਅਰ ਦੀ ਜੀਵਨ ਸ਼ੈਲੀ ਬਹੁਤ ਹੀ ਸਿੰਪਲ ਸਾਦੀ ਹੁੰਦੀ ਆ, ਉਹ ਸਿੱਧਾ ਹੁੰਦਾ, ਉਹਨੂੰ ਜੋ ਮੂੰਹ 'ਚ ਆ ਗਿਆ ਉਹਨੇ ਬੋਲ ਦੇਣਾ, ਉਹਨੂੰ ਕੋਈ ਐਂ ਨਹੀਂ ਹੁੰਦਾ, ਕੋਈ ਫਿਲਟਰ ਨਹੀਂ ਹੁੰਦਾ ਹੈਗਾ, ਹੈ ਨਾ।
ਹੂੰ। ਜੀ।
ਅਤੇ ਉਹਨੂੰ ਬਸ ਇੱਦਾਂ।
ਜੀ।
ਬਾਕੀ ਅਸੀਂ ਦੇਖਦੇ ਰਹੇ ਹਾਂ, ਸਾਡੇ ਮਨਜੀਤ ਦੀਦੀ ਹੈ, SP ਹੈ ਉਹ, ਉਹਨਾਂ ਨੇ ਉਹੀ ਮੇਰੇ ਆਈਡਲ ਉਹੀ ਸੀਗੇ ਅਤੇ ਉਹਨਾਂ ਨੂੰ ਦੇਖਿਆ ਸੀ ਭੱਜਦਿਆਂ ਨੂੰ, ਬੜਾ ਇੰਸਪਾਇਰ ਹੁੰਦੇ ਸੀ ਉਹਨਾਂ ਤੋਂ।
ਹਾਂਜੀ, ਹਾਂਜੀ, ਹਾਂਜੀ। ਜੀ। ਜੀ।
ਹਾਂਜੀ।
ਤੇ ਇਸ ਦੇ ਨਾਲ ਨਾਲ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੌਰਾਨ ਤੁਸੀਂ ਕਿਹਨਾਂ ਮੁਕਾਬਲਿਆਂ ਦੀ ਤਿਆਰੀ ਕਰ ਰਹੇ ਹੋ ਜਾਂ ਆਪਣੇ ਲਈ ਤੁਸੀਂ ਕੀ ਟੀਚੇ ਰੱਖੇ ਆ ਆਉਣ ਵਾਲੇ ਸਮੇਂ ਲਈ?
ਜੀ। ਹਾਂਜੀ। ਹਾਂਜੀ, ਮੈਂ ਹੁਣ ਪੰਜਾਬ ਪੁਲਿਸ ਦੇ ਵਿੱਚ ਹੀ ਆ, ਮੇਰੇ ਕੋਚ ਹਰਿੰਦਰ ਕੋਚ ਸਾਹਿਬ ਨੇ, ਪਾਊ ਪਾਊ ਭਾਜੀ ਕਹਿੰਦੇ ਹਾਂ ਅਸੀਂ ਉਹਨਾਂ ਨੂੰ, ਅਤੇ ਉਹਨਾਂ ਕੋਲ ਟ੍ਰੇਨਿੰਗ ਕਰ ਰਹੀ ਹਾਂ।
ਜੀ। ਜੀ, ਜੀ।
ਅਤੇ ਉਹ ਮਤਲਬ ਉਹ ਵੀ ਬਹੁਤ, ਉਹਨਾਂ ਦਾ ਬਸ ਇਹੀ ਫੋਕਸ ਹੁੰਦਾ ਕਿ ਤੁਸੀਂ ਸਿਰਫ ਮਿਹਨਤ ਕਰੋ, ਤੁਹਾਨੂੰ ਦਊਗਾ ਪਰਮਾਤਮਾ ਦਊਗਾ, ਤੁਸੀਂ ਕੁਛ ਨਹੀਂ।
ਜੀ। ਜੀ।
ਅਤੇ ਇਸ ਟਾਈਮ ਵੀ ਮੈਂ ਆਫ ਸੀਜ਼ਨ ਲਗਾ ਰਹੀ ਹਾਂ ਹੁਣ, ਅਤੇ ਨੈਕਸਟ ਕੰਪੀਟੀਸ਼ਨਸ ਦੀ ਤਿਆਰੀ ਆ ਸਾਡੇ।
ਜੀ।
ਪਹਿਲਾਂ ਤਾਂ ਆਲ ਇੰਡੀਆ ਪੁਲਿਸ ਗੇਮਸ ਹੀ ਆਊਗਾ, ਉਸ ਤੋਂ ਬਾਅਦ 'ਚ ਨੈਸ਼ਨਲ ਗੇਮਸ ਆਉਣਗੀਆਂ, ਨੈਸ਼ਨਲ ਕੰਪੀਟੀਸ਼ਨਸ ਆਉਣਗੇ, ਅਤੇ ਉਹਨਾਂ ਦੀ ਤਿਆਰੀ ਫਿਰ ਹੁਣ ਲੰਬਾ ਥੋੜ੍ਹਾ ਸੀਜ਼ਨ ਲਗਾਵਾਂਗੇ।
ਜੀ। ਜੀ। ਜੀ।
ਅਤੇ ਬਸ ਉਹਨਾਂ ਕੋਲ ਹੀ ਮੈਂ ਤਿਆਰੀ ਕਰ ਰਹੀ ਹਾਂ, ਅਤੇ ਮੇਨ ਟਾਰਗੇਟ ਸਾਡਾ ਹੁਣ 2026 ਦੇ ਵਿੱਚ ਹੀ ਆ ਕਿ ਕੰਪੀਟੀਸ਼ਨਸ ਦੀ ਤਿਆਰੀ ਆ।
ਜੀ। ਜੀ।
ਜੀ।
ਤੇ ਜਾਂਦੇ ਜਾਂਦੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਬੱਚੇ, ਬੱਚੀਆਂ, ਨੌਜਵਾਨ ਤੁਹਾਨੂੰ ਇਸ ਵੇਲੇ ਵੇਖ ਰਹੇ, ਤੁਹਾਡੀ ਗੱਲ ਸੁਣ ਰਹੇ ਆ, ਉਹਨਾਂ ਨੂੰ ਤੁਸੀਂ ਖੇਡਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਖੇਡਾਂ ਬਾਰੇ ਜੀ ਮੈਂ ਇਹੀ ਕਹੂੰਗੀ ਕਿ ਚਲੋ ਜਿੱਦਾਂ ਪੁਲਿਸ ਦੇ ਵਿੱਚ ਹਾਂ, ਪੁਲਿਸ ਓਪਰਚੁਨਿਟੀਜ਼ ਦਿੱਤੀਆਂ ਸਾਨੂੰ ਸਪੋਰਟਸ ਕਰਨ ਲਈ। ਸਾਡੇ ਇਸ ਟਾਈਮ ADGP ਸਾਹਿਬ MF Farooqui ਜੀ ਹੈ, ਅਤੇ ਸਾਡੇ IG ਸਾਹਿਬ ਹੈ ਇੰਦਰਵੀਰ ਜੀ, ਅਤੇ ਉਹ ਵੀ ਉਸ ਸਪੋਰਟਸ ਲਵਰ ਨੇ ਉਹ ਵੀ, ਅਤੇ ਉਹ ਖੁਦ ਇੰਟਰਨੈਸ਼ਨਲ ਨੇ ਹਾਰਸ ਰਾਈਡਿੰਗ ਦੇ ਵਿੱਚ, ਅਤੇ ਸਰ ਲੋਨ ਟੈਨਿਸ ਕਰਦੇ ਨੇ DGP ਸਾਹਿਬ ਸਾਡੇ ਫਰੂਕੀ ਸਾਹਿਬ ਜੀ, ਅਤੇ ਸਾਡੇ ਸੈਕਟਰੀ, ਸਪੋਰਟਸ ਸੈਕਟਰੀ ਨੇ ਨਵਜੋਤ ਮਾਲ ਜੀ।
ਜੀ। ਹਾਂਜੀ। ਜੀ। ਹੂੰ, ਹੂੰ। ਜੀ।
ਇਹ ਸਾਰੇ ਕਰ ਰਹੇ ਆ, ਐਫਰਟਸ ਕਰ ਲਏ ਆ ਸਪੋਰਟਸ ਦੇ ਲਈ, ਅਤੇ ਕਾਫੀ ਬੱਚਿਆਂ ਨੂੰ ਮੌਕਾ ਮਿਲਿਆ।
ਜੀ।
ਅਤੇ ਹੁਣ ਯੂਥ ਲਈ ਵੀ ਮੈਂ ਇਹੀ ਚੀਜ਼ ਕਹੂੰਗੀ ਕਿ ਤੁਹਾਨੂੰ ਵੀ ਮੌਕੇ ਮਿਲਣਗੇ, ਜਿਹੜਾ ਸਾਡਾ ਯੂਥ ਹੈ।
ਜੀ।
ਪਰ ਸਿਰਫ ਯੂਥ ਲਈ ਇਸ ਸੁਨੇਹਾ ਨਹੀਂ ਹੈ, ਨਾਲ ਇਹ ਵੀ ਹੈ ਕਿ ਯੂਥ 'ਚ ਬਹੁਤ ਐਨਰਜੀ ਹੈ, ਹੁਣ ਸਾਡਾ ਫਲੱਡ ਆਇਆ, ਫਲੱਡ ਦੇ ਵਿੱਚ ਕਿੰਨੇ ਐਨਰਜੈਟਿਕ ਹੋ ਕੇ ਸਾਡੇ ਬੰਦੇ ਕੰਮ ਕਰ ਰਹੇ ਨੇ, ਸਾਡੇ ਮੁੰਡੇ, ਉਹੀ ਮੁੰਡੇ ਨੇ ਜਿਨ੍ਹਾਂ ਨੂੰ ਕੋਈ ਨਸ਼ੇੜੀ ਕਹਿੰਦਾ ਜਾਂ ਕੁਛ ਵੀ ਕਹਿੰਦਾ, ਹੈ ਨਾ, ਕਿੰਨੀ ਐਨਰਜੀ ਉਹਨਾਂ ਦੇ ਵਿੱਚ।
ਹਾਂਜੀ। ਹੂੰ। ਹਾਂਜੀ।
ਬਸ ਉਹਨਾਂ ਨੂੰ ਸੰਭਾਲਣ ਵਾਲਾ ਵੀ ਕੋਈ ਨਾਲ ਚਾਹੀਦਾ।
ਜੀ।
ਲਾਈਕ ਪਲੀਜ਼ ਮੇਰੀ ਇਹੀ ਰਿਕੁਐਸਟ ਆ ਕਿ ਹਰ ਪਿੰਡ ਦੇ ਵਿੱਚ, ਹਰ ਸੁਸਾਇਟੀ ਦੇ ਵਿੱਚ ਕੋਈ ਨਾ ਕੋਈ ਐਵੇਂ ਦਾ ਬੰਦਾ ਜ਼ਰੂਰ ਹੁੰਦਾ ਜਿਹੜਾ ਪ੍ਰਮੋਟ ਕਰ ਸਕੇ ਜਾਂ ਜਿਹਨੂੰ ਦਿਖੇ ਕਿ ਕੋਈ ਸੁਧਰਨਾ ਚਾਹੁੰਦਾ ਜਾਂ ਫਿਰ ਕੋਈ ਕੁਝ ਬਣਨਾ ਚਾਹੁੰਦਾ, ਉਹਦੀ ਹੈਲਪ ਕਰੇ।
ਜੀ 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 ਸੋ
ਹਾਂਜੀ, ਗਰਾਊਂਡਾਂ ਦੇ ਵਿੱਚ ਲੈ ਕੇ ਆਉਣ ਬੱਚਿਆਂ ਨੂੰ, ਯੂਥ ਨੂੰ ਆਉਣਾ ਚਾਹੀਦਾ, ਇੰਟਰਸਟ ਦਿਖਾਉਣਾ ਚਾਹੀਦਾ ਔਰ ਜੇ ਕੋਈ ਇੰਟਰਸਟ ਦਿਖਾ ਰਿਹਾ, ਪਲੀਜ਼ ਉਹਦੀ ਹੈਲਪ ਕਰੋ, ਉਹਨੂੰ ਦੇਖ ਕੇ ਹੋਰ ਜਾਣੇ ਜ਼ਰੂਰ ਆਉਣਗੇ।
ਜੀ ਜੀ, ਬਹੁਤ ਵਧੀਆ ਸੰਦੇਸ਼ ਤੁਸੀਂ ਦਿੱਤਾ ਤੇ ਇਸ ਵੇਲੇ ਆਪਣੇ ਪ੍ਰੋਗਰਾਮ ਦਾ ਵੇਲਾ ਜਿਹੜਾ ਉਹ ਮੁਕੰਮਲ ਹੋਣ ਵੱਲ ਵੱਧ ਰਿਹਾ।
ਹਾਂਜੀ,
ਬਹੁਤ ਵਧੀਆ ਜਾਣਕਾਰੀ ਤੁਸੀਂ ਸਾਂਝੀ ਕੀਤੀ, ਇੱਕ ਖਿਡਾਰੀ ਦੇ ਪੱਖ ਤੋਂ ਵੀ ਤੇ ਐਥਲੈਟਿਕਸ ਦੀ ਖੇਡ ਸੰਬੰਧੀ ਵੀ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਲਈ ਤੁਹਾਨੂੰ ਸ਼ੁਭ ਕਾਮਨਾਵਾਂ।
Thank you sir.
ਤੇ ਇਸੇ ਤਰ੍ਹਾਂ ਖੇਡ ਸੰਸਾਰ ਪ੍ਰੋਗਰਾਮ ਦੇ ਅਗਲੇ ਅੰਕ ਵਿੱਚ ਕਿਸੇ ਹੋਰ ਖੇਡ ਸੰਬੰਧੀ ਅਤੇ ਕਿਸੇ ਹੋਰ ਖੇਡ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਮੁੜ ਰੂਬਰੂ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਅੱਜ ਦਾ ਪ੍ਰੋਗਰਾਮ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।